ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਵੀਡੀਓ ਨਰਸਿੰਘ ਨਾਮਦੇਵ ਗੁਰਦੁਆਰੇ ਦੀ ਹੈ। ਇੱਥੋਂ ਦੇ ਗ੍ਰੰਥੀ ਪਿਆਰਾ ਸਿੰਘ ਜੀ ਨੇ ਬਹੁਤ ਅੱਛੀ ਕਥਾ ਕੀਤੀ ਹੈ। ਮੈਂ ਸੋਚਿਆ ਕਿ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ, ਇਸ ਲਈ ਮੈਂ ਤੁਹਾਨੂੰ ਪੇਸ਼ ਕਰ ਰਿਹਾ। ਆ ਵੀਡੀਓ ਦੇਖੋ ਔਰ ਆਪਣਾ ਜ਼ਿੰਦਗੀ ਔਰ ਵਕਤ ਸਫਲ ਕਰੋ। ਬਾਬਾ ਪਿਆਰਾ ਸਿੰਘ ਜੀ ਹੈ, ਇਹਨਾਂ ਨੇ ਕਥਾ ਜੋ ਕੀਤੀ ਹੈ ਨਾ, ਬਾ ਕਮਾਲ ਹੈ। ਉਹ ਮੈਂ ਹੁਣ ਤੁਹਾਨੂੰ ਪੇਸ਼ ਕਰ ਰਿਹਾ ਔਰ ਸੁਣੋ, ਸਿੱਖ ਸਜੋ, ਸਿੰਘ ਬਣੋ।
ਵਾਹਿਗੁਰੂ ਜੀ ਕਾ।
ਅਸੀਂ ਕਹਿੰਦੇ ਤੇ ਦਿੱਲੀ ਤੋਂ ਆਏ ਹਾਂ। ਸਾਰੀ ਸੰਗਤ ਵੱਖਰੇ ਵੱਖਰੇ ਪੰਜਾਬ ਤੋਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਆ ਰਹੀਆਂ ਨੇ। ਤੁਹਾਨੂੰ ਸਾਰਿਆਂ ਨੂੰ ਆਇਆਂ ਨੂੰ ਲੱਖ ਲੱਖ ਵਧਾਈ। ਜਦੋਂ ਦਿੱਲੀ ਦੀ ਗੱਲ ਕਰਦੇ ਹਾਂ, ਮੈਂ ਕਈ ਵਾਰੀ ਦਿਨ ਦੇ ਵਿੱਚ ਇੱਕ ਦੋ ਵਾਰੀ ਮੈਂ ਦਿੱਲੀ ਦਾ ਨਾਂ ਜ਼ਰੂਰ ਲੈਂਦਾ। ਤਿਲਕ ਨਗਰ ਸੰਗਤ ਆਉਂਦੀ ਹੈ, ਪੱਚੀ ਛੱਬੀ ਸਾਲ ਹੋ ਗਏ। ਹੋਲੇ ਮਹੱਲੇ ਤੋਂ ਇੱਕ ਦਿਨ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਹੁੰਦੀ ਹੈ। ਹਰ ਚਾਰੇ ਦਿਨ ਇੱਥੇ ਦੀ ਸੇਵਾ ਰਾਤ ਪਰ ਦਿਨ ਫਿਰ ਉਹਨਾਂ ਦੀ ਉਹ ਚੱਲਦੀ ਹੈ। ਉਹਨਾਂ ਦੀ ਕਿਉਂ ਮੈਂ ਕਿਉਂ ਕਹਿਣਾ ਸੰਗਤਾਂ ਨੂੰ ਦਿੱਲੀ ਦੀ ਗੱਲ, ਉਹਨਾਂ ਦਾ ਇੱਕ ਬਚਨ ਹੈ। ਉਹ ਕਹਿੰਦੇ ਵੀ ਅਸੀਂ ਤਾਂ ਸਾਰਾ ਦਿਨ ਰਹਿੰਦੇ ਹਾਂ ਦੁਕਾਨਾਂ ਤੇ। ਇੱਕ ਵਾਰੀ ਆਖੋ ਸਤਨਾਮ ਕਹਿੰਦੇ ਅਸੀਂ ਸਾਰਾ ਦਿਨ ਰਹਿੰਦੇ ਹਾਂ ਦੁਕਾਨਾਂ ਤੇ, ਕਹਿੰਦੇ ਸਾਡੀਆਂ ਬੀਬੀਆਂ ਘਰਾਂ ਵਿੱਚ ਬੈਠ ਕੇ ਕਮਾਈ ਕਰਦੀਆਂ ਨੇ।
ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ।
ਅਸੀਂ ਦੁਕਾਨਾਂ ਤੇ ਰਹਿੰਦੇ ਹਾਂ, ਉਹ ਘਰਾਂ ਵਿੱਚ ਬੈਠ ਕੇ ਕਮਾਈ ਕਰਦੀਆਂ ਨੇ। ਕਹਿੰਦੇ ਕਮਾਈ ਕਿਹੜੀ ਹੈ? ਉਹ ਘਰ ਵਿੱਚ ਬੈਠ ਕੇ ਬਾਣੀ ਪੜ੍ਹਦੀਆਂ ਨੇ, ਬਾਣੀ ਪੜ੍ਹ ਕੇ ਅਰਦਾਸਾਂ ਕਰਦੀਆਂ ਨੇ, ਫਿਰ ਉਹ ਫਲ ਕਹਿੰਦੇ ਦੁਕਾਨਾਂ ਵਿੱਚ ਸਾਨੂੰ ਮਿਲਦਾ। ਆਖੋ ਸਤਨਾਮ ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ।
ਸ਼੍ਰੀ ਵਾਹਿਗੁਰੂ ਜੀ।
ਮੈਂ ਤਾਂ ਕਰਦਾ ਕਿਉਂ, ਇਹਦੇ ਵਿੱਚੋਂ ਸੰਗਤਾਂ ਨੂੰ ਜਿਨ੍ਹਾਂ ਨੂੰ ਕੁਛ ਨਾ ਕੁਛ ਲੱਭੇ। ਗੁਰਬਾਣੀ ਹੈ ਜਿਹੜੀ, ਇਹ ਸਾਨੂੰ ਸੁੱਖਾਂ ਦੀਆਂ ਝੋਲੀਆਂ ਭਰਦੀ ਹੈ, ਇਹ ਦੁੱਖਾਂ ਦਾ ਨਾਸ਼ ਕਰਦੀ ਹੈ। ਸਾਧ ਸੰਗਤ ਜੀ, ਦਿੱਲੀ ਦਾ ਚਾਂਦਨੀ ਚੌਂਕ, ਭਾਈ ਜੈਤਾ ਜੀ ਪਿਤਾ ਦਾ ਸੀਸ ਲੈ ਕੇ ਤੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਿਆ। ਸਤਿਗੁਰੂ ਨੇ ਗਲ ਦੇ ਨਾਲ ਲਾ ਕੇ ਕਹਿੰਦੇ ਕਹਿੰਦੇ ਵੀ ਗੱਲ ਸੁਣ ਭਾਈ ਜੈਤਾ ਜੀ, ਕਹਿੰਦੇ ਭਾਈ ਜਦੋਂ ਦਿੱਲੀ ਤਲਵਾਰ ਚੱਲੀ ਹੈ ਪਿਤਾ ਦੇ ਰੰਗਰੇਟੇ ਗੁਰੂ ਕੇ ਬੇਟੇ, ਜਦੋਂ ਤਲਵਾਰ ਚੱਲੀ ਹੈ ਕਿੰਨੇ ਕੁ ਸਿੱਖ ਸੀ?
ਗੁਰੂ ਕੇ ਬੇਟੇ। ਵਾਹਿਗੁਰੂ।
ਬੁੱਭਾ ਮਾਰਦਾ, ਪਿਤਾ ਜੀ ਦੁਨੀਆ ਤਾਂ ਬਹੁਤ ਸੀ, ਪਰ ਪਛਾਣ ਨਹੀਂ ਆਉਂਦੀ ਸੀ ਕਿਹੜਾ ਗੁਰੂ ਨਾਨਕ ਦਾ ਸਿੱਖ ਹੈ ਤੇ ਕਿਹੜਾ ਦੂਆ। ਸਤਿਗੁਰੂ ਨੇ ਉਸ ਟਾਈਮ ਕਹਿੰਦੇ, ਭਾਈ ਜੈਤਾ ਜੀ, ਅਸੀਂ ਇੱਕ ਐਸੀ ਕੌਮ ਸਾਜਾਂਗੇ ਜਿਹੜੀ ਲੱਖਾਂ ਦੇ ਵਿੱਚੋਂ ਅਲੱਗਾ ਪਛਾਣੀ ਜਾਵੇ। ਕੇਸਗੜ੍ਹ ਦੀ ਠੇਰੀ ਤੇ ਤੇ ਅੱਸੀ ਹਜ਼ਾਰ ਸੰਗਤ ਦੇ ਇਕੱਠ ਦੇ ਵਿੱਚੋਂ ਪੰਜ ਪਿਆਰੇ ਖਾਲਸਾ ਪੰਥ ਸਾਜਿਆ, ਅੰਮ੍ਰਿਤ ਛਕਾਇਆ, ਆਪ ਵੀ ਛਕਿਆ, ਪੰਜ ਕਕਾਰ ਬਖਸ਼ੇ। ਫਿਰ ਗੁਰੂ ਸਾਹਿਬ ਜੀ ਕਹਿਣ ਲੱਗੇ, ਸਾਧ ਸੰਗਤ ਜੀ, ਅੱਜ ਮੇਰੇ ਪੁੱਤਰ ਮੇਰੀਆਂ ਧੀਆਂ ਅੱਜ ਲੱਖਾਂ ਦੁਨੀਆਂ ਦੇ ਵਿੱਚ ਖੜੇ ਹੋਣ, ਇਹਨਾਂ ਦੀ ਲਹਿਦਾ ਪਛਾਣ। ਗੁਰੂ ਸਾਹਿਬ ਜੀ ਦੇ ਪਰਿਵਾਰ ਵਰਗਾ ਅੱਜ ਦੁਨੀਆ ਤੇ ਕੋਈ ਨਜ਼ਰੇ ਨਹੀਂ ਆਉਂਦਾ। ਇਹ ਗੱਲ ਹੋਰ ਕਹੀ ਗੁਰੂ ਸਾਹਿਬ ਜੀ ਨੇ, ਕਹਿੰਦੇ ਮੇਰੇ ਪੁੱਤਰਾ, ਕਹਿੰਦੇ ਮੇਰੇ ਪੁੱਤਰ ਦੇ ਸਿਰ ਤੇ ਦਸਤਾਰ ਹੋਣੀ ਚਾਹੀਦੀ ਹੈ। ਆਖੋ ਸਤਨਾਮ ਸ੍ਰੀ। ਮੇਰੇ ਪੁੱਤਰ ਦੇ ਮੂੰਹ ਤੇ ਦਾੜਾ ਪ੍ਰਕਾਸ਼ ਹੋਣਾ ਚਾਹੀਦਾ। ਸਤ ਸੰਗਤ ਜੀ, ਜਦੋਂ ਇੱਕ ਲਾਇਕ ਪੁੱਤਰ ਘਰ ਦੇ ਵਿੱਚ ਜਿਹੜਾ ਮਾਂ ਬਾਪ ਦਾ ਆਗਿਆਕਾਰ ਧੀ ਪੁੱਤਰ ਹੈ, ਉਹਦੀ ਜੇ ਜੀਵਨ ਉਹਦਾ ਦੂਜਿਆਂ ਨਾਲੋਂ ਅਲੱਗਾ ਹੋਵੇ। ਸਤ ਸੰਗਤ ਜੀ, ਸਾਨੂੰ ਇੱਕ ਐਸੀ ਸਤਿਗੁਰੂ ਨੇ ਦਾਤ ਬਖਸ਼ੀ ਹੈ। ਉਹ ਮੇਰਾ ਵੀਰ ਬੈਠਾ, ਤੈਨੂੰ ਕਹਿੰਦਾ ਤੈਨੂੰ, ਠੀਕ ਹੈ, ਆਪਾਂ ਹੁਣ ਨਾਈ ਨੂੰ ਪੈਸਾ ਨਹੀਂ ਦੇਣਾ ਦਾੜ੍ਹੀ ਦਾ, ਸੰਭਾਲ ਕੇ ਰੱਖਣੀ, ਠੀਕ ਹੈ। ਗੁਰੂ ਮਹਾਰਾਜ ਦੇ ਸੱਚੇ ਪਾਤਸ਼ਾਹ ਉਹ ਮੇਰੇ ਹਾਣ ਵੀ ਬੈਠੇ ਨੇ ਪਿੱਛੇ, ਔਰ ਜੇ ਤੁਹਾਡੇ ਮਗਰ ਸਿੰਘ ਲੱਗਦਾ, ਸਿੰਘ ਲੱਗਦਾ, ਫਿਰ ਗੁਰੂ ਦਾ ਕਹਿਣਾ ਮੰਨ ਕੇ ਸਾਰੀ ਉਮਰ ਐਸ਼ ਲੈ ਲਈ ਹੈ। ਐਸੇ ਗੁਰੂ ਦਾ ਹੁਣ ਵੀ ਗੁਰੂ ਦੇ ਐਸ਼ ਹੀ ਹੁੰਦਾ, ਫਿਰ ਗੁਰੂ ਦਾ ਸਰੂਪ ਲੈ ਕੇ ਜਾਵੋ। ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਇੱਥੇ ਜੋ ਵੀ ਮੇਰੀ ਬੇਨਤੀ ਹੈ, ਤੁਸੀਂ ਹੁਕਮ ਮੰਨ ਕੇ ਜਾਣਾ ਗੁਰੂ ਦਾ, ਗੁਰੂ ਦਾ। ਹਰ ਘਰ ਜਾ ਕੇ ਜੋ ਵੀ ਕੰਮ ਕਰਨਾ ਹੈ, ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਕੇ ਚਲੇ ਜਿਓ, ਹਰ ਬੇੜੇ ਪਾਰ ਹੋ ਜਾਣਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂ ਜੀ ਬੁਲਾ ਦੇਵਾਂ ਜੈਕਾਰਾ ਹੈ? ਕਿਉਂ ਬਈ ਜਵਾਨਾ ਬੋਲੇ ਸੋ ਨਿਹਾਲ। ਕਿਉਂ ਦਿੱਲੀ ਵਾਲੇ ਖੁਸ਼ ਹੋ? ਹੈਂ? ਇੱਥੇ ਇਕੱਲੇ ਇਹਨਾਂ ਨੂੰ ਨਹੀਂ, ਮੈਨੂੰ ਸਤਾਈ ਇੱਥੇ ਵੀਹ ਸਾਲ ਹੋ ਗਏ। ਜਿੰਨੇ ਵੀ ਸਵੇਰ ਤੇ ਸੰਗਤ ਆਉਂਦੀ ਹੈ ਸ਼ਾਮ ਤਾਈਂ, ਇਹ ਜ਼ਰੂਰ ਹੱਥ ਬੰਨ੍ਹ ਕੇ ਬੇਨਤੀ ਕਰੀ। ਜਿੱਥੇ ਨੌਜਵਾਨ ਬੈਠੇ ਹੋਣ ਨਾ ਪੰਜ ਚਾਰ ਇਹੋ ਜਿਹੇ ਹੈਂ, ਫਿਰ ਉੱਥੇ ਉਹਨਾਂ ਦੀ ਮਿੰਨਤ ਵੀ ਕਰੀਦੀ ਹੈ। ਮਿੰਨਤ ਤਾਂ ਕਰੀਦੀ ਹੈ ਕਿ ਉਹ ਜਵਾਨੀ ਵਿੱਚ ਜੋਸ਼ ਹੁੰਦਾ, ਕਿਤੇ ਹੈ ਨਾ ਕਹਿ ਦੇਣ ਗਿਆਨੀ ਬਾਹਰ ਨਿਕਲ ਤੈਨੂੰ ਦੇਖੀਏ। ਸਤਿ ਸੰਗਤ ਜੀ, ਇਹਨਾਂ ਤੋਂ ਵੀ, ਇਹਨਾਂ ਦੇ ਨਾਲ ਵੀ ਪਿਆਰ ਰੱਖਣਾ ਪੈਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿੰਨੀ ਖੁਸ਼ੀ ਹੈ ਗੁਰੂ ਘਰ ਦੇ ਵਿੱਚ, ਜਿੰਨੀ ਖੁਸ਼ੀ ਹੈ ਇੰਨੀ ਹੋਰ ਨਹੀਂ ਕਿਤੋਂ ਮਿਲੂਗੀ।
ਇੱਥੇ ਸਤਸੰਗ ਜੀ ਯਾਦ ਰੱਖੋ ਸਾਰੇ, ਗੁਰਬਾਣੀ ਪੜ੍ਹੋ ਜਿੰਨਾ ਵੀ ਸਮਾਂ ਮਿਲਦਾ ਗੁਰਬਾਣੀ ਪੜ੍ਹੋ। ਗੁਰਬਾਣੀ ਪੜ੍ਹਨੇ ਵਾਲੇ ਦੇ ਨਾਲ ਮਹਾਰਾਜ ਰੋਜ਼ ਪੜ੍ਹਦੇ ਆ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਇੱਥੇ ਸਾਰੇ ਪਦਾਰਥ ਮਿਲਦੇ ਨੇ ਮਹਾਰਾਜ, ਆਖੋ ਸਤਨਾਮ।
ਸੇਵਾ ਲਾਗੇ।
ਅੱਛਾ, ਇਹ ਗੱਲ ਹੋਰ ਹੈ, ਮਿਲਣ ਵੀ ਕਿਉਂ ਨਾ, ਸਾਡਾ ਪਿਤਾ ਸ਼ਾਹ, ਇਹਦੇ ਧੀ ਪੁੱਤਰ ਸ਼ਾਹ, ਅੱਜ ਕੋਈ ਕਮੀ ਆ ਘਰਾਂ ਦੇ ਵਿੱਚ? ਜੇ ਦੇਂਦਾ ਦੇ ਲੈਂਦੇ ਥੱਕ ਪਾਹੇ, ਅਸੀਂ ਥੱਕ ਗਏ ਹਾਂ, ਇਹ ਨਹੀਂ ਦਿੰਦਾ ਥੱਕਦਾ। ਆਖੋ ਸਤਨਾਮ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਿਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਕਹੋ ਤੋਟ ਨਾ ਆਵੇ ਵੱਧਦੋ ਜਾਈ। ਪਰ ਜਿਹੜੀ ਅਗਲੀ ਪੰਕਤੀ ਹੈ ਉਹ ਮਹਾਰਾਜ ਨੇ ਪ੍ਰਸ਼ਨ ਚਿੰਨ੍ਹ ਲਿਖ ਦਿੱਤਾ। ਕਹਿੰਦੇ ਤੋਟ ਨਾ ਆਵੇ ਵੱਧੋ ਜਾਈ ਇਹਨਾਂ ਦੇ ਘਰਾਂ ਵਿੱਚ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਜੋ ਸੰਗਤ ਕਰਦਾ ਇਸ ਖਜ਼ਾਨੇ ਦੇ ਵਿੱਚ ਉਹਦੀ ਹਾਜ਼ਰੀ ਲੱਗਦੀ ਹੈ। ਆਖੋ ਸਤਨਾਮ। ਅੱਜ ਭਗਤ ਨਾਮਦੇਵ ਜੀ ਦੇ ਜਨਮ ਸਥਾਨ ਤੇ ਆਏ ਹੋ। ਉਸ ਘਰ ਦੇ ਵਿੱਚ ਭਗਤ ਨਾਮਦੇਵ ਜੀ ਦਾ ਜਨਮ ਛੱਬੀ ਅਕਤੂਬਰ ਬਾਰਾਂ ਸੌ ਸੱਤਰ ਈਸਵੀ, ਕੱਤਕ ਸੁਦੀ ਇਕਾਦਸ਼ੀ, ਦਿਨ ਐਤਵਾਰ, ਮਾਤਾ ਗੋਣਾ ਬਾਈ ਦੀ ਕੁੱਖ ਤੋਂ ਪਿਤਾ ਦਾਨ ਸੇਠ ਦੇ ਘਰ ਅੱਠਵੀਂ ਪੀੜ੍ਹੀ 'ਚ ਜਨਮ ਲੈ ਕੇ ਆ ਕੁੱਲ ਦੁਨੀਆ ਨੂੰ ਤਾਰਨ ਦੇ ਲਈ ਆਏ। ਇਹਨਾਂ ਦੇ ਘਰ ਚਾਰ ਲੜਕੇ, ਇੱਕ ਲੜਕੀ ਨੇ ਜਨਮ ਲਿਆ ਤੇ ਅੱਸੀ ਸਾਲ ਆ ਜਾਮੇ ਦੇ ਵਿੱਚ ਆ ਕੇ ਸੇਵਾ ਕੀਤੀ। ਬੱਤੀ ਸਾਲ ਇੱਥੇ ਰਹੇ, ਤੀਹ ਸਾਲ ਇੱਥੋਂ ਚਾਰ ਸੌ ਕਿਲੋਮੀਟਰ ਸ਼ਹਿਰ ਦਾ ਨਾਮ ਹੈ ਪੰਡਰਪੁਰ, ਉੱਥੇ ਰਹੇ। ਉੱਥੇ ਨੌ ਪੀੜ੍ਹੀਆਂ ਨੇ, ਅੱਜ ਅਠਾਰ੍ਹਵੀਂ ਪੀੜ੍ਹੀ 'ਚ ਪਰਿਵਾਰ ਹੈ। ਅਠਾਰਾਂ ਸਾਲ ਪੰਜਾਬ 'ਚ ਰਹੇ। ਉਹ ਜਿਹੜੀਆਂ ਪੀੜ੍ਹੀਆਂ ਨੇ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਦੇ ਕੋਲ ਪਹੁੰਚ ਕੀਤੀ ਉਹਨਾਂ ਟਾਈਮਾਂ ਦੇ ਵਿੱਚ, ਗਿਆਨੀ ਜੀ ਭਗਤ ਨਾਮਦੇਵ ਜੀ ਸਾਡੇ ਪਿਤਾ ਜੀ ਨੇ, ਉਹ ਘਰ ਦੇ ਵਿੱਚ ਕੋਈ ਲੋਕ ਹੋਰ ਰਹੇ ਨੇ ਜਿਹੜਾ ਆਪਾਂ ਪਿੰਡ ਵਿੱਚ ਦੇਖ ਕੇ ਆਏ, ਤੇ ਉਹ ਸਾਨੂੰ ਮਾਲਕੀ ਮਿਲਣੀ ਚਾਹੀਦੀ ਹੈ। ਗਿਆਨੀ ਜੈਲ ਸਿੰਘ ਕਹਿਣ ਲੱਗਾ ਇਹ ਸ਼੍ਰੋਮਣੀ ਭਗਤ ਨੇ, ਅੱਜ ਇਹਨਾਂ ਦਾ ਪਰਿਵਾਰ ਆਇਆ, ਕੱਲ੍ਹ ਨੂੰ ਦੂਇਆਂ ਭਗਤਾਂ ਦਾ ਆਵੇਗਾ, ਪਰਸੋਂ ਨੂੰ ਦੂਇਆਂ ਦਾ ਆਵੇਗਾ। ਉਹਨੇ ਇੱਕ ਕਾਨੂੰਨ ਬਣਾ ਦਿੱਤਾ ਵੀ ਪੰਦਰਾਂ ਹੀ ਭਗਤਾਂ ਦੇ ਘਰਾਂ ਵਿੱਚ ਕਿਸੇ ਪਰਿਵਾਰਕ ਮੈਂਬਰ ਦੀ ਮਾਲਕੀ ਨਹੀਂ ਹੋਵੇ। ਸੈਂਟਰ ਵੱਲੋਂ ਇਹਨਾਂ ਦੀ ਯਾਦ ਵਿੱਚ ਸਮਾਰਕ ਬਣਾਏ ਜਾਣ। ਸੱਤ ਸੌ ਚੁਰੰਜਾ ਸਾਲ ਹੋ ਗਏ ਜਨਮ ਨੂੰ। ਆਪਣੀ ਕਮੇਟੀ ਲੁਧਿਆਣੇ ਤੋਂ ਹੈ ਔਰ ਸਾਰੇ ਰਿਟਾਇਰਡ ਅਫੀਸਰ ਨੇ। ਇਹ ਗਜ਼ਟਿਡ ਅਫੀਸਰ ਇਕੱਠੇ ਹੋ ਗਏ ਸੰਨ ਸਤਾਨਵੇਂ ਦੇ ਵਿੱਚ ਇੱਥੇ ਆਏ, ਸੌਦਾ ਕੀਤਾ, ਲਿਖਾਉਣ ਗਏ, ਦਫ਼ਤਰ ਵਾਲੇ ਕਹਿਣਗੇ ਸੈਂਟਰ ਦੇ ਅੰਡਰ ਹੈ। ਫਿਰ ਸਾਡੇ ਗੁਰੂ ਨੇ ਆਹ ਸੇਵਾ ਲੈਣੀ ਸੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪਿੰਡ ਦਾ ਨਾਮ ਸੀ ਨਰਸੀ ਬਾਮਣੀ, ਅੱਜ ਪਿੰਡ ਦਾ ਨਾਮ ਹੈ ਨਰਸੀ ਨਾਮਦੇਵ। ਭਗਤ ਨਾਮਦੇਵ ਜੀ ਇਸ ਜਗ੍ਹਾ ਤੇ ਖੇਡਿਆ ਕਰਦੇ ਸੀ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ। ਇੱਕ ਦਿਨ ਦਾ ਜ਼ਿਕਰ, ਕਹਿੰਦੇ ਚਲੀਏ, ਤੁਸੀਂ ਚੱਲੋ ਮੈਂ ਆਉਣਾ। ਸਾਹਮਣੇ ਜੰਗਲ ਦੇ ਵਿੱਚੋਂ ਸ਼ੇਰ ਤੱਕਿਆ, ਭਗਵਾਨ ਦਾ ਰੂਪ ਨਜ਼ਰੀ ਆਇਆ। ਸ਼ੇਰ ਦੇ ਗਲ ਨੂੰ ਗਲਪਕੜੀ ਪਾ ਕੇ ਕਹਿੰਦੇ ਭਗਵਾਨ ਅੱਜ ਤੁਸੀਂ ਸ਼ੇਰ ਦਾ ਰੂਪ ਧਾਰ ਕੇ ਆਏ। ਇੱਕ ਰੂਪ ਬਹੱਤਰ ਰੂਪ ਧਾਰੇ। ਨਾਮਦੇਵ ਜੀ ਨੇ ਬਹੱਤਰ ਰੂਪਾਂ ਦੀ ਪਹਿਚਾਣ ਕੀਤੀ। ਘਰ ਦੇ ਵਿੱਚ ਰੋਟੀ ਪੱਕਦੀ ਹੈ, ਭਗਵਾਨ ਕੁੱਤੇ ਦਾ ਰੂਪ ਧਾਰ ਕੇ ਆ ਗਿਆ। ਰੋਟੀ ਚੁੱਕੀ, ਕਹਿੰਦੇ ਸੁੱਕੀਆਂ ਖਾਣ ਲੱਗਿਆ, ਆ ਲੈ ਮੈਂ ਮੱਖਣ ਲੈ ਕੇ ਆਇਆ, ਮੱਖਣ ਦੇ ਨਾਲ ਖਾ। ਜੋ ਆਪਾਂ ਸੁਣਦੇ ਹਾਂ ਉਹ ਅੱਜ ਆਪਾਂ ਦਰਸ਼ਨ ਕਰ ਰਹੇ ਹਾਂ। ਨਾਲੇ ਮੰਦਰ ਹੈ, ਦੂਧ ਪੀਓ ਗੋਬਿੰਦੇ ਰਾਏ। ਭਗਵਾਨ ਨੇ ਹਾਜ਼ਰ ਹੋ ਕੇ ਦੁੱਧ ਪੀਤਾ। ਇੱਧਰ ਮੰਦਰ ਦੇ ਵਿੱਚ ਸਤਾਰ ਵੱਜਦੀ ਹੈ, ਉਹ ਬਾਬਾ ਜੀ ਦਾ ਤਪ ਸਥਾਨ ਹੈ। ਭਗਤ ਨਾਮਦੇਵ ਜੀ, ਉੱਥੇ ਨਦੀ ਵਗਦੀ ਹੈ, ਨਦੀ ਦਾ ਨਾਮ ਹੈ ਕਿਆਦੂ ਨਦੀ। ਜਿੱਦਾਂ ਗੁਰੂ ਨਾਨਕ ਦੇਵ ਜੀ ਬੇਈ ਨਦੀ 'ਚ ਇਸ਼ਨਾਨ ਕਰਦੇ ਸੀ, ਭਗਤ ਨਾਮਦੇਵ ਜੀ ਇਹ ਨਦੀ 'ਚ ਇਸ਼ਨਾਨ ਕਰਦੇ ਸੀ। ਭਗਤ ਪ੍ਰਹਲਾਦ ਦੀ ਮਾਂ ਦਾ ਨਾਮ ਸੀ ਕਿਆਦੂ। ਇਸ਼ਨਾਨ ਕਰਨਾ, ਤਪ ਕਰਨਾ। ਅੱਜ ਬਹੱਤਰ ਪਿੰਡਾਂ ਦੇ ਲੋਕ, ਉਹਨਾਂ ਦਾ ਟਰਸਟ ਬਣਿਆ ਹੋਇਆ। ਦੋ ਪਿੰਡਾਂ ਦੇ ਵੀਹ ਪੱਚੀ ਤੀਹ ਰੋਜ਼ ਆਉਂਦੇ ਨੇ। ਅੱਜ ਬਾਰਾਂ ਵਜੇ ਆਏ ਨੇ, ਕੱਲ੍ਹ ਨੂੰ ਬਾਰਾਂ ਵਜੇ ਦੂਜਿਆਂ ਨੇ ਆਉਣਾ। ਚੌਵੀ ਘੰਟੇ ਗਲ ਵਿੱਚ ਸਤਾਰ ਪਾਈ ਹੋਈ ਹੈ, ਬਦਲ ਬਦਲ ਕੇ ਡਿਊਟੀਆਂ ਗੁਰੂ ਦੇ ਗੁਣ ਗਾ ਰਹੇ ਨੇ ਸਾਧ ਸੰਗਤ। ਜਿਸ ਤਰ੍ਹਾਂ ਆਪਾਂ ਅਸਥੀਆਂ ਤੇ ਫੁੱਲ ਲੈ ਕੇ ਪੰਜਾਬ ਸ੍ਰੀ ਕੀਰਤਪੁਰ ਸਾਹਿਬ ਜਾਂਦੇ ਹਾਂ, ਇਹ ਲੋਕ ਇਹ ਨਦੀ ਵਿੱਚ ਆਉਂਦੇ ਨੇ, ਪਾ ਕੇ ਚਲੇ ਜਾਂਦੇ ਨੇ। ਚੌਵੀ ਘੰਟਿਆਂ ਵਿੱਚ ਅਸਥੀਆਂ ਪਾਣੀ ਵਿੱਚ ਘੁਲ ਕੇ ਪਾਣੀਓਂ ਬਣ ਜਾਂਦੀਆਂ ਨੇ।
ਹਰ ਚਾਰ ਪੰਜ ਮਹੀਨੇ ਇਹ ਨਦੀ ਸੁੱਕੀ ਰਹਿੰਦੀ ਹੈ। ਕਿਵੇਂ ਪਾਉਂਦੇ ਨੇ? ਟੋਆ ਕੱਢ ਕੇ ਰੇਤੇ 'ਚ ਦੱਬ ਜਾਂਦੇ। ਹਰ ਚੌਵੀ ਘੰਟਿਆਂ 'ਚ ਉਹਨਾਂ ਦਾ ਰੇਤੇ 'ਚ ਪਾਣੀ ਬਣ ਜਾਂਦਾ। ਸਤਸੰਗ ਇਹ ਉਨੀ ਜਗ੍ਹਾ ਦੇ ਵਿੱਚ ਹੈ, ਜਿੰਨਾ ਪੌੜੀਆਂ ਉਤਰਦੀਆਂ ਨੇ ਉਹਦੇ ਸਾਹਮਣੇ ਇੱਕ ਨਦੀ ਪੈਂਦੀ ਹੈ। ਕਿਉਂ ਦੁਨੀਆ ਵੀ ਇਮਤਿਹਾਨ ਬਹੁਤ ਲੈਂਦੀ ਹੈ, ਨਾ ਇੱਧਰ ਨਾ ਇੱਧਰ। ਇਹ ਆਲ ਵਰਲਡ ਦੇ ਵਿੱਚੋਂ ਭਗਤ ਨਾਮਦੇਵ ਜੀ ਦਾ ਕੌਤਕ ਹੈ। ਬੱਤੀ ਸਾਲ ਰਹਿ ਕੇ ਪੰਡਰਪੁਰ ਗਏ, ਉੱਥੇ ਦਾ ਇਤਿਹਾਸ ਹੈ, ਨਾਮਦੇਵ ਦੀ ਬਣਾਈ ਛਪਰੀ ਘਰ ਸੜ ਗਿਆ, ਪਾੜ ਪੜੋਸਣ ਪੂਛ ਲੈ ਨਾਮਾ ਕਾ ਪਹਿਚਾਨ ਸਵਾਈ ਹੋ। ਤੇ ਦਿਨ ਚੜਿਆ ਨਵਾਂ ਘਰ ਬਣਿਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ। ਕਈ ਸੰਗਤਾਂ ਪੁੱਛਦੀਆਂ ਨੇ ਮੈਂ ਛਪਰੀ ਹੈ ਭਾਈ, ਸੱਤ ਸੌ ਵੀਹ ਸਾਲ ਦਾ ਇਤਿਹਾਸ। ਅੱਜ ਉੱਥੇ ਸੋਹਣੇ ਮੰਦਰ ਬਣੇ ਹੋਏ ਨੇ। ਅੱਜ ਬਿਆਲੀ ਸਾਲ ਦੀ ਉਮਰ ਹੈ। ਔਰ ਜਿਹੜਾ ਪਿੱਛੇ ਮੰਦਰ ਕਮਾਇਆ ਆਪਾਂ ਦੇਖ ਕੇ ਆਏ ਹਾਂ, ਉਸ ਮੰਦਰ ਦੇ ਵਿੱਚ ਗਏ। ਪਰ ਸਾਧ ਸੰਗਤ ਜੀ, ਉਸ ਮੰਦਰ ਦੇ ਵਿੱਚ ਪੰਡਿਤ ਬੜਾ ਪਿਆਰ ਕਰਦੇ ਨੇ। ਬਚ ਗਏ ਪੰਡਿਤਾਂ ਕੋਲੋਂ ਕਿ ਨਹੀਂ? ਬੜਾ ਪਿਆਰ ਕਰਦੇ ਨੇ। ਉਹ ਉਹਨਾਂ ਨੂੰ ਗੁਰੂ ਦੇ ਸਰਦਾਰ ਮਸੋਂ ਲੱਭੇ ਨੇ। ਆਖੋ ਸਤਨਾਮ ਸ੍ਰੀ ਸਤਿ ਸੰਗਤ ਜੀ। ਪਰ ਮੈਂ ਇੱਕ ਬੇਨਤੀ ਕਰਾਂ, ਗੁਰੂ ਦੇ ਸਰਦਾਰ ਬੈਠੇ ਹੋ, ਸਰਦਾਰਨੀਆਂ ਬੈਠੀਆਂ, ਸ਼ੇਰ ਬੈਠੇ ਆ ਸਾਰੇ, ਅੱਗੇ ਵਾਸਤੇ ਇੱਕ ਦਬਕਾ ਮਾਰੋ, ਨੇੜੇ ਨਹੀਂ ਆਉਣਗੇ। ਉਹ ਕਿਉਂ ਕਹਿਣਾ ਮੈਂ? ਆਪਾਂ ਨੂੰ ਟਿੱਕਾ ਲੱਗਿਆ ਹੋਇਆ ਹੈ ਗੁਰੂ ਨਾਨਕ ਦਾ। ਗੁਰੂ ਨਾਨਕ ਦਾ ਜਿਹਨੂੰ ਟਿੱਕਾ ਲੱਗਿਆ ਹੋਵੇ, ਹੋਰ ਟਿੱਕਿਆਂ ਦੀ ਲੋੜ ਨਹੀਂ ਹੈਗੀ। ਜਿਹੜਾ ਆਪ ਵਿਚਾਰਾ ਮੰਗਤਾ ਹੈ ਉਹ ਸਾਨੂੰ ਕੀ ਦੇ ਦੇਵੇਗਾ? ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰ ਮਾਫ ਕਰਨਾ ਵੀਰ ਜੀ, ਆਪਣਾ ਲਾਣਾ ਪੰਜਾਹ ਪਰਸੈਂਟ ਅਜੇ ਵੀ ਬਾਹਰ ਭੱਜਿਆ ਫਿਰਦਾ। ਉਹ ਬਾਬਾ ਬਹੁਤ ਚੰਗਾ, ਉੱਥੇ ਚਲੀਏ, ਫਲਾਣਾ ਉਧਰ ਨੂੰ ਤੁਰ ਜਾਂਦਾ। ਜਦੋਂ ਮੈਂ ਪੰਜ ਚਾਰ ਗੇੜੇ ਵੱਜਦੇ ਆ ਨਾ, ਫਿਰ ਕਹਿੰਦੇ ਨੇ ਉਹ ਤਾਂ ਬਾਬਾ ਠੱਗ ਹੈ, ਉੱਥੇ ਨਹੀਂ ਜਾਣਾ। ਸਭ ਕੁਝ ਲੁਟਾ ਕੇ ਫਿਰ ਇੱਥੇ ਨੂੰ ਆਉਂਦੇ ਆ। ਜਦੇ ਸਾਨੂੰ ਚੀਜ਼ ਜਿਹੜੀ ਮਿਲਣੀ ਹੈ ਬੱਚਿਆਂ ਨੂੰ, ਮਾਂ ਬਾਪ ਦੇ ਕੋਲੋਂ ਮਿਲਣਾ, ਮਾਂ ਬਾਪ ਕੋਲੋਂ। ਇੱਥੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਭਗਤ ਨਾਮਦੇਵ ਜੀ ਉਸ ਮੰਦਰ ਦੇ ਵਿੱਚ ਗਏ।
ਉਹ ਮੰਦਰ ਦੁਆਪਰ ਯੁੱਗ ਦੇ ਵਿੱਚ ਇਹ ਬਾਰਾਂ ਜੋਤੀ ਮੰਦਰ ਬਣੇ ਸੀ। ਪਹਾੜਾਂ ਨੂੰ ਤਰਾਸ਼ ਕੇ ਹੀ ਇਹ ਮੰਦਰ ਬਣਾਏ ਹੋਏ ਨੇ। ਇਹਦਾ ਅੱਠਵਾਂ ਨੰਬਰ ਹੈ। ਜਦੋਂ ਆਪਾਂ ਸ੍ਰੀ ਹੇਮਕੁੰਟ ਸਾਹਿਬ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਕੇਦਾਰਨਾਥ ਮੰਦਰ ਆਉਂਦਾ, ਉਹ ਵੀ ਇਹਦੀ ਗਿਣਤੀ ਦਾ ਹੀ ਹੈ ਮੰਦਰ। ਤੇ ਹੁਣ ਭਗਤ ਨਾਮਦੇਵ ਜੀ ਫੱਗਣ ਦਾ ਮਹੀਨਾ, ਮਾਤਾ ਜੀ ਨਾਲ ਦਿਆਂ ਨੂੰ ਸੁਣ ਲੈਣ ਦੇ, ਜੇ ਫੋਨ ਸੁਣਨਾ ਬਾਹਰ ਨਿਕਲ ਕੇ ਸੁਣ, ਅੰਦਰ ਜਿਹਨੂੰ ਫੋਨ ਆਵੇ ਸੁਣਨਾ ਵੀ ਪੈਂਦਾ। ਵੀਰਿਓ ਮਾਈਓ ਉੱਠ ਕੇ ਬਾਹਰ ਦਰਵਾਜ਼ੇ ਤੇ ਸੁਣ ਲੈਣਾ। ਆਖੋ ਸਤਨਾਮ ਸ਼੍ਰੀ। ਕੋਈ ਫੋਨ ਜ਼ਰੂਰੀ ਵੀ ਹੁੰਦਾ, ਸੁਣਨਾ ਪੈਂਦਾ ਹੁੰਦਾ। ਅੱਜ ਭਗਤ ਨਾਮਦੇਵ ਜੀ ਇਸ ਮੰਦਰ ਵਿੱਚ ਫੱਗਣ ਦਾ ਮਹੀਨਾ, ਮਹਾ ਸ਼ਿਵਰਾਤਰੀ ਦਾ ਦਿਨ, ਸੰਤ ਮੰਡਲੀ ਲੈ ਕੇ ਗਏ, ਜਿੱਦਣ ਕੋਈ ਅੰਤ ਨਹੀਂ ਇਕੱਠ ਦਾ। ਕਹਿੰਦੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਏਕੇ ਦਾ ਨਾਰਾ ਮਾਰਿਆ, ਸੜ ਗਏ। ਕਹਿੰਦੇ ਓਏ ਸ਼ੂਦਰ ਨਾਮਦੇਵ ਰਾਮ ਕਹਿਣ ਲੱਗ ਪਿਆ, ਆ ਚੱਕੀ ਚਲਾ ਕੇ ਦੱਸ। ਅਜੇ ਚੱਕੀ ਦਾ ਨਾਂ ਹੀ ਲੈਂਦੇ ਨੇ, ਚੱਕੀ ਪਹਿਲਾਂ ਹੀ ਗੇੜੇ ਕੱਢਣ ਲੱਗ ਪਈ। ਇਹਨਾਂ ਮੋਹਰੇ ਚੱਕੀਆਂ ਬਾਬਰ ਦੀਆਂ ਚੱਕੀਆਂ ਗੁਰੂ ਨਾਨਕ ਨੇ ਚਲਾਈਆਂ, ਸਟੋਰ ਵੀ ਖਾਲੀ ਕਰ ਦਿੱਤੇ, ਉਹੀ ਜੋਤ ਹੈ ਨਾ। ਹੁਣ ਚੱਕੀ ਚੱਲੀ, ਸਾਧ ਸੰਗਤ ਜੀ ਇਕੱਠੇ ਹੋ ਕੇ ਕਹਿੰਦੇ ਸਾਜ ਖੋਲੋ। ਸਾਜ ਖੋਹਣ ਲੱਗੇ ਹੋਏ। ਜਦੋਂ ਆਪਾਂ ਚੱਕੀ ਦੇ ਦਰਸ਼ਨ ਕਰਕੇ ਅੰਦਰ ਵੜਦੇ ਆ ਨਾ, ਸਰੋਵਰ ਹੈ, ਸਰੋਵਰ ਤੋਂ ਆਪਾਂ ਮੂਹਰੇ ਜਿਹੜੀ ਜਗ੍ਹਾ ਪਈ ਹੈ ਖਾਲੀ, ਭਗਤ ਨਾਮਦੇਵ ਜੀ ਇੱਥੇ ਬੈਠੇ ਸੀ। ਆ ਜਿਹੜਾ ਬਾਜ਼ਾਰ ਵਾਲਾ ਰਸਤਾ ਇਹ ਹੁਣ ਬਣਿਆ, ਨਹੀਂ ਤਾਂ ਜਿਹੜਾ ਕੰਪਾਊਂਡ ਵਾਲਾ ਰਸਤਾ ਚੜ੍ਹਦੀ ਵੱਲੋਂ ਉੱਥੇ ਰਸਤਾ ਸੀ। ਅਸੀਂ ਸੰਨ ਛਿਹੱਤਰ ਦੇ ਵਿੱਚ ਆਏ ਸੀ, ਅਠਤਾਲੀ ਸਾਲ ਹੋ ਗਏ। ਇਹ ਰਸਤਾ ਉੱਥੇ ਸੀ ਉਦੋਂ। ਆਖੋ ਸਤਨਾਮ। ਸਾਧ ਸੰਗਤ ਜੀ ਉੱਠੇ ਭਗਤ ਨਾਮਦੇਵ ਜੀ, ਗਏ ਨਹੀਂ ਧੱਕੇ ਖਾ ਲਏ, ਮੰਦਰ ਦੇ ਪਿੱਛੇ ਬੈਠੇ। ਪਿੱਛੇ ਬੈਠ ਕੇ ਕਹਿਣ ਲੱਗੇ, ਭਗਵਾਨ ਹਾਸਤ ਖੇਲਤ ਤੇਰੇ ਦੇਵਰੇ ਆਇਆ। ਮੈਂ ਤਾਂ ਬੜੀ ਖੁਸ਼ੀ ਲੈ ਕੇ ਪਿਤਾ ਦੇ ਘਰ ਵਿੱਚ ਆਇਆ ਸੀ, ਜਿੱਦਾਂ ਅੱਜ ਆਪਾਂ ਆਏ ਹੋਏ ਹਾਂ। ਭਗਤ ਕਰਤ ਨਾਮਾ ਪਕੜ ਉਠਾਇਆ, ਤੇਰੀ ਭਗਤੀ ਤੇਰੀ ਗੁਣ ਗਾਉਂਦੇ ਹੋਏ ਮੈਂ ਇਹਨਾਂ ਲੋਕਾਂ ਨੂੰ ਪਤਾ ਨਹੀਂ ਕਾਹਦੇ ਨਹੀਂ ਚੰਗਾ ਲੱਗਿਆ, ਮੈਨੂੰ ਧੱਕੇ ਮਾਰ ਕੇ ਬਾਹਰ ਕੱਢਦੇ ਨੇ। ਕਹਿੰਦੇ ਮੈਨੂੰ ਧੱਕੇ ਤਾਂ ਮਾਰਦੇ ਨੇ। ਅਗਲੀ ਪੰਕਤੀ ਹੈ, ਹੀਨੜੀ ਜਾਤ ਮੇਰੀ ਜਾਤ ਮਰਾਇਆ। ਮੇਰੀ ਜਾਤ ਨੀਵੀਂ ਹੈ ਨਾ, ਭਗਤ ਨਾਮਦੇਵ ਜੀ ਨੂੰ ਨੀਵੀਂ ਜਾਤ ਕਿਹਾ, ਭਗਤ ਕਬੀਰ ਜੀ ਨੂੰ ਨੀਵੀਂ ਜਾਤ ਕਿਹਾ, ਭਗਤ ਰਵਿਦਾਸ ਜੀ ਨੂੰ ਨੀਵੀਂ ਜਾਤ ਕਿਹਾ, ਲੋਕਾਂ ਨੇ ਨੀਵੀਂ ਜਾਤ ਕਿਹਾ। ਪਰ ਸਾਧ ਸੰਗਤ ਜੀ, ਜਦੋਂ ਬਾਣੀ ਪੜ੍ਹਦੇ ਆ ਨਾ, ਬਾਣੀ ਕਹਿੰਦੀ ਹੈ ਨੀਚ ਜਾਤ ਜਪੰਦਿਆਂ ਉੱਤਮ ਪਦਵੀ ਪਾਏ। ਅੱਜ ਕੁੱਲ ਮੁਲਕ ਇਹਨਾਂ ਨੂੰ ਮੱਥੇ ਟੇਕ ਰਿਹਾ, ਆਖੋ ਸਤਨਾਮ। ਅੱਜ ਭਗਤ ਨਾਮਦੇਵ ਜੀ ਸਾਧ ਸੰਗਤ ਜੀ ਕਹਿੰਦੇ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ। ਨਾਮ ਦੀ ਤਾਕਤ ਨੇ ਮੰਦਰ ਨੂੰ ਜੜ੍ਹਾਂ ਤੋਂ ਹੀ ਘੁਮਾ ਦਿੱਤਾ, ਟੇਢਾ ਮੰਦਰ। ਜੈ ਜੈਕਾਰ ਹੋਈ, ਪਰ ਇਹ ਲੋਕ ਟਿਕਣ ਕਿੱਥੇ? ਇਹਨਾਂ ਨੇ ਜਾ ਕੇ ਬਾਦਸ਼ਾਹ ਦਾ ਦਰਵਾਜ਼ਾ ਖੜਕਾਇਆ। ਮੁਹੰਮਦ ਤੁਗਲਕ ਬਾਦਸ਼ਾਹ ਨੇ ਭਗਤ ਨਾਮਦੇਵ ਜੀ ਨੂੰ ਗ੍ਰਿਫਤਾਰ ਕੀਤਾ। ਸ਼ੂਦਰ ਹੋ ਗਏ ਰਾਮ ਕਹਿੰਦਾ ਆ ਗਊ ਜਿਉਂਦੀ ਕਰਕੇ ਦੱਸ। ਬਾਦਸ਼ਾਹ, ਗਊ ਮਰ ਚੁੱਕੀ ਹੈ। ਕਿਉਂ? ਇਕਾਹਠ ਸ਼ਬਦਾਂ ਵਿੱਚੋਂ ਸ਼ਬਦ ਹੈ ਬਾਦਸ਼ਾਹ ਦੇ ਪਰਥਾਏ, ਸਮਾਂ ਬੜਾ ਲੱਗਦਾ ਹੈ। ਸੁਲਤਾਨ ਪੁੱਛੇ ਸੁਣ ਵੇ ਨਾਮਾ, ਦੇਖੋ ਰਾਮ ਤੁਮਾਰੇ ਕਾਮਾ। ਨਾਮਾ ਸੁਲਤਾਨੇ ਬਾਂਧਲਾ, ਦੇਖਾਂ ਤੇਰਾ ਹਰ ਬੀਠਲਾ। ਬਿਸਮਲ ਗਊ ਦਿਉ ਜਵਾਈ, ਆ ਗਊ ਜਿਉਂਦੀ ਕਰਕੇ ਦੱਸ। ਅਗਰ ਨਾ ਜਿਉਂਦੀ ਹੋਈ, ਨਾਤਰ ਗਰਦਨ ਮਾਰੂੰ ਠਾਏ। ਅੱਜ ਛੁਰੀ ਹੈ ਮੇਰੇ ਹੱਥ ਵਿੱਚ, ਤੇਰੀ ਗਰਦਨ ਤੇ ਚੱਲੇਗੀ। ਭਗਤ ਨਾਮਦੇਵ ਜੀ ਕਹਿੰਦੇ, ਬਾਦਸ਼ਾਹ ਐਸੀ ਕਿਉਂ ਹੋਏ? ਬਿਸਮਲ ਕੀਆ ਨਾ ਜੀਵੇ ਕੋਈ, ਮੇਰਾ ਕੀਆ ਕਛੂ ਨਾ ਹੋਏ। ਕਰ ਹੈ ਰਾਮ ਹੋਏ ਹੈ ਸੋਏ। ਮੇਰਾ ਭਗਵਾਨ ਇੱਕ ਗਊ ਦੀ ਗੱਲ ਕਰਦਾ, ਹਜ਼ਾਰਾਂ ਗਊਆਂ ਜਿਉਂਦੀਆਂ ਕਰ ਸਕਦਾ। ਬਾਦਸ਼ਾਹ ਚੜਿਓ ਹੰਕਾਰ, ਗਜ ਹਸਤੀ ਦੀਨੋ ਚਮਕਾਰ। ਇਹਨੂੰ ਹਾਥੀ ਦੇ ਮੋਹਰੇ ਸੁੱਟ ਕੇ ਮਾਰੋ। ਰੁਦਨ ਕਰੇ ਨਾਮੇ ਕੀ ਮਾਏ। ਮਾਵਾਂ ਬੈਠੀਆਂ ਨੇ, ਮਾਂ ਦੇ ਪੁੱਤ ਦਾ ਪਿਆਰ। ਮਾਂ ਕਹਿੰਦੇ, ਮਾਂ ਤੂੰ ਰੋਣੀ ਹੈ? ਕਹਿੰਦੀ, ਪੁੱਤਰਾ ਤੈਨੂੰ ਮਾਰਨ ਦਾ ਹੁਕਮ ਹੋ ਗਿਆ। ਫਿਰ ਮਾਂ ਤੂੰ ਕਹਿਣਾ ਕੀ ਚਾਹੁੰਦੀ ਹੈ? ਕਹਿੰਦੀ, ਪੁੱਤਰ ਤੂੰ ਜਿਉਂਦਾ ਹੈ, ਮੇਰਾ ਜੱਗ ਜਿਉਂਦਾ ਹੈ। ਤੂੰ ਮਾਂ ਕਹਿੰਦਾ, ਮੈਂ ਤੈਨੂੰ ਪੁੱਤਰ ਕਹਿੰਦੀ ਹੈ। ਆਓ ਸਾਰੀ ਸੰਗਤ ਮਾਂ ਦੇ ਬੋਲ ਆਪਾਂ ਕਹਿ ਵੀ ਲਵੋ ਸਾਰੇ, ਜਿੰਨੀ ਦਾਗ ਲੱਗ ਜਾਵੇਗਾ। ਅਗਰ ਜੇ ਤੂੰ ਨਹੀਂ ਹਟਦੀ, ਮੈਂ ਦਾਗ ਨਹੀਂ ਲੱਗਣ ਦੇਣਾ। ਨਾ ਹੋ ਤੇਰਾ ਪੁੰਗੜਾ, ਨਾ ਤੂੰ ਮੇਰੀ। ਕਰੈ ਗਜਿੰਦ ਸੁੰਡ ਕੀ ਚੋਟ, ਹਾਥੀ ਆਇਆ ਮਾਰਨ ਨੂੰ, ਕੀਤੇ ਦਰਸ਼ਨ, ਪੈਰਾਂ ਵਿੱਚ ਸਿਰ ਰੱਖ ਕੇ ਮੱਥਾ ਟੇਕ ਦਿੱਤਾ ਹਾਥੀ। ਸਾਜੀ ਭਗਤ ਬਾਦਸ਼ਾਹ ਨੇ ਮਾਰਿਆ ਮੱਥੇ ਤੇ ਹੱਥ। ਕਹਿੰਦਾ ਹਾਥੀ ਨੇ ਤੇ ਛੱਡਿਆ ਕੋਈ ਨਹੀਂ, ਪਰ ਕਹਿੰਦਾ ਮੈਂ ਬਾਦਸ਼ਾਹ, ਮੇਰੇ ਕੋਲ ਥੋੜਾ ਬਚ ਕੇ ਜਾਵੇਗਾ। ਹੰਕਾਰ ਬੰਦੇ ਦੀ ਮੱਤ ਮਾਰ ਦਿੰਦਾ। ਬਾਦਸ਼ਾਹ ਨੇ ਮੌਤ ਦੀ ਸ਼ਰਤ ਰੱਖ ਦਿੱਤੀ, ਨਾਮਦੇਵ ਤੂੰ ਹਜ਼ਾਰਾਂ ਗਊਆਂ ਦੀ ਗੱਲ ਕਰਦਾ ਹੈ, ਇੱਕੋ ਗਊ ਜਿਉਂਦੀ ਕਰਕੇ ਦੱਸ, ਤੈਨੂੰ ਸੱਤ ਘੜੀਆਂ ਦਿੱਤੀਆਂ, ਇੱਕ ਘੜੀ ਚੌਵੀ ਮਿੰਟ ਦੀ ਹੁੰਦੀ ਹੈ, ਅਗਰ ਨਾ ਜਿਉਂਦੀ ਹੋਈ ਆ ਛੁਰੀ ਗਰਦਨ ਤੇ ਚੱਲੇਗੀ। ਜਦੋਂ ਜਦੋਂ ਵੀ ਜ਼ਾਲਮਾਂ ਨੇ ਜ਼ੁਲਮ ਕੀਤਾ, ਭਗਵਾਨ ਆਪ ਹਾਜ਼ਰ ਹੋਇਆ। ਹਰ ਜੁਗ ਜੁਗ ਭਗਤੋ ਪਾਇਆ ਪੈਜ। ਇਤਿਹਾਸ ਬੜੇ ਲੰਮੇ ਨੇ। ਤੇ ਗਊ ਜਿਉਂਦੀ ਹੋਈ, ਦੁੱਧ ਚੋਇਆ, ਮਟਕੀ ਭਰੀ, ਬਾਦਸ਼ਾਹ ਦੇ ਅੱਗੇ ਰੱਖੀ, ਮਹਿਲਾਂ ਨੂੰ ਚਲੇ ਗਿਆ। ਇਹਦੇ ਦਰਦ ਸ਼ੁਰੂ ਹੋਇਆ। ਇਹਨੇ ਬਾਦਸ਼ਾਹ ਨੇ ਜੋਤਸ਼ੀ ਬੁਲਾਇਆ। ਜੋਤਸ਼ੀ ਨੇ ਕਿਹਾ, ਬਾਦਸ਼ਾਹ ਕਹਿੰਦਾ ਰੱਬ ਦੇ ਨਾਲ ਜ਼ੁਲਮ ਕਮਾ ਕੇ ਸੁੱਖ ਭਾਲਦਾ, ਇੱਕ ਤੇਰੀ ਵਾਸਤੇ ਦਵਾਈ ਹੈਗੀ ਆ। ਕਹਿੰਦਾ ਛੇਤੀ ਦੱਸ। ਨਾਮਦੇਵ ਦੇ ਪੈਰੀਂ ਪੈ ਕੇ ਮੁਆਫੀ ਮੰਗਦਾ, ਬਚ ਜਾਵੇਂਗਾ, ਲੈ ਕੇ ਚੱਲ ਛੇਤੀ। ਖੋਲ ਦੋ ਬੇੜੀਆਂ, ਖੋਲ ਦੋ ਹਥਕੜੀਆਂ। ਪੈ ਗਿਆ ਪੈਰੀਂ, ਕਹਿੰਦਾ ਬਖਸ਼ੀ ਹਿੰਦੂ ਮੈਂ ਤੇਰੀ ਗਾਏ। ਤੇ ਸੇਵਾਦਾਰ ਬਣਿਆ। ਸਾਧ ਸੰਗਤ ਜੀ, ਸੰਤ ਮੰਡਲੀ ਲੈ ਕੇ ਬਨਾਰਸ ਗਏ, ਅਯੁੱਧਿਆ ਗਏ, ਹਰਿਦੁਆਰ ਗਏ, ਬਿੰਦਰਾਬਨ ਗਏ, ਇਧਰ ਗੁਜਰਾਤ ਵਿੱਚ ਦਵਾਰਕਾ ਗਏ, ਰਾਜਸਥਾਨ ਕੁਲੈਚ ਸ਼ਹਿਰ ਵਿਖੇ ਸੁੱਕੇ ਖੂਹਾਂ ਚੋਂ ਪਾਣੀ ਕੱਢਿਆ। ਅੱਜ ਵੀ ਉਹ ਖੂਹ ਬਾਬੇ ਨਾਮਦੇਵ ਦਾ ਵੱਜਦਾ। ਪੁਸ਼ਕਰ ਦੀ ਹੁੰਦੇ ਹੋਏ ਤੇ ਬੱਸੀ ਪਠਾਣਾ ਸਾਢੇ ਤਿੰਨ ਸਾਲ ਰਹੇ। ਸ਼੍ਰੀ ਤਰਨਤਾਰਨ ਸਾਹਿਬ ਤੋਂ ਸ਼੍ਰੀ ਖਡੂਰ ਸਾਹਿਬ ਜਾਈਏ, ਰਸਤੇ ਵਿੱਚ ਰਾਮਪੁਰਾ ਪਿੰਡ ਆਉਂਦਾ। ਪੁਰਾਣਾ ਪਿੰਡ ਸੀ ਭੂਤ ਪਿੰਡ। ਮਾਂ ਦਾ ਪੁੱਤਰ ਪੂਰਾ ਹੋਇਆ, ਨਾਨਕ ਨਦਰੀ ਪੁੱਤਰ ਜਿਉਂਦਾ ਕੀਤਾ। ਮਰੜੀ ਸਾਹਿਬ ਸੰਗਤਾਂ ਨੂੰ ਤਾਰਿਆ, ਪੁੱਤਰਾਂ ਦੀਆਂ ਦਾਤਾਂ ਬਖਸ਼ੀਆਂ। ਧਾਰੀਵਾਲ, ਸ਼ੱਖੋਵਾਲ, ਰਾਮਿਆਣਾ ਧਾਰ ਦੇ ਪਿੰਡ ਭੱਟੀਵਾਲ ਬਾਬਾ ਕਣਕ ਵਢਾ, ਭਰੀਆਂ ਬੰਨੀਆਂ ਬਾਬਾ ਜੀ ਦੇ ਸਿਰ ਤੇ ਭਰੀ ਰੱਖੀ, ਇੱਕ ਭਰੀ ਨਹੀਂ, ਬਾਪ ਰੋੜੇ ਮੰਗੋ ਸਾਰੇ ਖੇਤਾਂ ਦੀਆਂ ਭਰੀਆਂ ਉੱਡਦੀਆਂ ਫਿਰਦੀਆਂ ਸੀ। ਆਗੇ ਪੈਰੀਂ ਪੈ ਗਏ, ਮਾਫੀ ਮੰਗੀ, ਸਭ ਨੂੰ ਸੱਚ ਦਾ ਉਪਦੇਸ਼ ਦੇ ਕੇ ਦਾ ਪਿੰਡ ਘੁਮਾਣ, ਜ਼ਿਲ੍ਹਾ ਗੁਰਦਾਸਪੁਰ, ਦੋ ਮਾਘ ਦਾ ਦਿਨ ਪੰਦਰਾਂ ਜਨਵਰੀ ਨੂੰ ਅੱਸੀ ਸਾਲ ਸੇਵਾ ਕਰਕੇ, ਸਾਧ ਸੰਗਤ ਜੀ ਅੱਸੀ ਸਾਲ ਸੇਵਾ ਕਰਕੇ ਭਗਤ ਨਾਮਦੇਵ ਜੀ ਜੋਤੀ ਹੈ ਜੋਤ ਸਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।